Khemkaran rally ਤੋਂ ਸੁਖਬੀਰ ਬਾਦਲ ਦਾ amritpal singh ਤੇ ਤਿੱਖਾ ਨਿਸ਼ਾਨਾ। ਬੋਲੇ, ਜਿਹੜਾ ਬੰਦਾ ਜੇਲ੍ਹ ਨਹੀਂ ਝੱਲ ਸਕਦਾ, ਉਹ ਕੀ ਕਰੇਗਾ ਕੌਮ ਦੀ ਅਗਵਾਈ? ਮਾਲਵੇ ਦਾ ਆਰਐਸਐਸ ਹੈੱਡ ਹੈ ਅੰਮ੍ਰਿਤਪਾਲ ਦਾ ਵਕੀਲ। ਜਲੰਧਰ 'ਚ ਵਪਾਰ ਮਿਲਣੀ ਦੌਰਾਨ ਕੇਜਰੀਵਾਲ ਦਾ ਕੇਂਦਰ ਸਰਕਾਰ ਤੇ ਨਿਸ਼ਾਨਾ। ਕਿਹਾ, ਫਰਜ਼ੀ ਕੇਸ ਦੇ ਵਿੱਚ ਕੀਤਾ ਗਿਆ ਗ੍ਰਿਫਤਾਰ, ਘੋਟਾਲੇ ਦੇ ਇਲਜ਼ਾਮ ਲਗਾ ਰਹੇ, ਪਰ ਅਜੇ ਤੱਕ ਨਹੀਂ ਮਿਲਿਆ ਇੱਕ ਵੀ ਪੈਸਾ। ਦਾਖਾ ਰੈਲੀ ਵਿੱਚ rahul gandhi ਦਾ ਕਿਸਾਨਾਂ ਦੇ ਨਾਲ ਵਾਅਦਾ। ਬੋਲੇ, ਦੇਸ਼ ਦੇ ਸਾਰੇ ਕਿਸਾਨਾਂ ਦਾ ਕਰਜ਼ਾ ਕਰਾਂਗੇ ਮਾਫ, ਸਰਕਾਰ ਬਣਨ ਤੇ ਲਿਆਵਾਂਗੇ ਐਮਐਸਪੀ ਦਾ ਗਰੰਟੀ ਕਾਨੂੰਨ। ਚੰਡੀਗੜ੍ਹ ਪਹੁੰਚੇ ਕੇਂਦਰੀ ਮੰਤਰੀ ਪਿਊਸ਼ ਗੋਇਲ ਵੱਲੋਂ ਬੀਜੇਪੀ ਦੀ ਇਤਿਹਾਸਿਕ ਜਿੱਤ ਦਾ ਦਾਅਵਾ। ਬੋਲੇ, ਪੂਰੇ ਦੇਸ਼ 'ਚ ਚੱਲ ਰਹੀ ਪੀਐਮ ਮੋਦੀ ਦੀ ਹਨੇਰੀ, ਭਾਜਪਾ ਨੂੰ ਮਿਲਣਗੀਆਂ 400 ਤੋਂ ਜ਼ਿਆਦਾ ਸੀਟਾਂ, ਤੀਜੀ ਵਾਰ ਬਣਾਵਾਂਗੇ ਸਰਕਾਰ। ਲੋਕ ਸਭਾ ਚੋਣਾਂ ਵਿਚਾਲੇ ਪੰਜਾਬ ਦੇ ਵਿੱਚ ਈਡੀ ਦਾ ਵੱਡਾ ਐਕਸ਼ਨ। ਰੋਪੜ, ਹੁਸ਼ਿਆਰਪੁਰ ਸਣੇ ਕਰੀਬ 13 ਥਾਵਾਂ ਤੇ ਈਡੀ ਦੀ ਰੇਡ। ਨਾਜਾਇਜ਼ ਮਾਈਨਿੰਗ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ ਸਰਚ, ਕਰੀਬ 3 ਕਰੋੜ ਰੁਪਏ ਦੀ ਨਕਦੀ ਕੀਤੀ ਜ਼ਬਤ। ਯੂਪੀ 'ਚ ਬੀਜੇਪੀ ਉਮੀਦਵਾਰ ਕਰਨ ਭੂਸ਼ਣ ਦੇ ਕਾਫਲੇ ਦੀ ਗੱਡੀ ਨੇ ਤਿੰਨ ਬੱਚਿਆਂ ਨੂੰ ਦਰੜਿਆ, ਦੋ ਦੀ ਮੌਕੇ ਤੇ ਮੌਤ, ਇੱਕ ਜ਼ਖਮੀ। ਬ੍ਰਿਜਭੂਸ਼ਣ ਸਿੰਘ ਦੇ ਬੇਟੇ ਨੇ ਕਰਨ ਭੂਸ਼ਣ। ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ ਸੁਖਬੀਰ ਬਾਦਲ ਦੀ ਵੱਡੀ ਸਟੇਟਮੈਂਟ ਤੋਂ। ਸੁਖਬੀਰ ਬਾਦਲ ਨੇ amritpal singh ਤੇ ਤਿੱਖਾ ਨਿਸ਼ਾਨਾ ਸਾਧਿਆ ਹੈ। ਉਹਨਾਂ ਕਿਹਾ ਕਿ ਲੋਕ ਪੁੱਛਦੇ ਨੇ ਅੰਮ੍ਰਿਤਪਾਲ ਆਇਆ ਕਿੱਥੋਂ ਹੈ, 2 ਸਾਲ ਪਹਿਲਾਂ ਅੰਮ੍ਰਿਤਪਾਲ ਕਿੱਥੇ ਸੀ, ਇੱਕ ਸਾਲ ਡਰਾਮਾ ਰਚਿਆ ਗਿਆ। ਸੁਖਬੀਰ ਬਾਦਲ ਨੇ ਕਿਹਾ, ਪਹਿਲਾਂ ਤਾਂ ਜੀਨਾਂ ਪਾਉਂਦੇ ਸੀ, ਵਾਲ ਕਟਵਾਉਂਦੇ ਸੀ, ਜੋ ਜੇਲ੍ਹ ਨਹੀਂ ਝੱਲ ਸਕਦਾ, ਉਹ ਕੌਮ ਦੀ ਕਿਵੇਂ ਅਗਵਾਈ ਕਰੇਗਾ? ਤਾਂ ਉਹਨਾਂ ਕਿਹਾ ਕਿ ਬਹੁਤ ਸਾਰੀਆਂ ਤਾਕਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੀਆਂ ਨੇ ਔਰ ਸੁਖਬੀਰ ਬਾਦਲ ਨੇ ਇਲਜ਼ਾਮ ਲਗਾਇਆ ਕਿ ਅੰਮ੍ਰਿਤਪਾਲ ਦਾ ਵਕੀਲ ਮਾਲਵੇ ਦਾ ਆਰਐਸਐਸ ਦਾ ਹੈੱਡ ਹੈ, ਤਾਂ ਐਸਜੀਪੀਸੀ ਤੇ ਕਬਜ਼ਾ ਕਰਨਾ ਚਾਹੁੰਦੀ ਹੈ ਆਰਐਸਐਸ ਔਰ ਅੰਮ੍ਰਿਤਪਾਲ ਬੰਦੀ ਸਿੱਖ ਨਹੀਂ ਹੈ। ਤਾਂ ਸੁਖਬੀਰ ਬਾਦਲ ਦੇ ਵੱਲੋਂ ਖਡੂਰ ਸਾਹਿਬ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ ਸੀ ਵਿਰਸਾ ਸਿੰਘ ਵਲਟੋਹਾ ਦੇ ਹੱਕ ਦੇ ਵਿੱਚ, ਜਿਸ ਦੌਰਾਨ ਇਹ ਸਾਰੀ ਬਿਆਨਬਾਜ਼ੀ ਕੀਤੀ ਹੈ।
ਕਿੱਥੇ ਸੀ? ਜੇ ਇੰਨੇ ਪੰਥਕ ਸੀ ਫਿਰ ਬਾਲ ਕਿਉਂ ਕਟਾਏ? ਜੀਨਾਂ ਪਾਉਂਦੇ ਸੀ, ਬਾਲ ਕਟਾਉਂਦੇ ਸੀ। ਕੀ 28, 29, 30, ਪਤਾ ਨਹੀਂ ਕਿੰਨੀ ਸਾਲ ਦੀ ਉਮਰ ਹੈ, 30 ਤੇ ਵੱਧ ਹੋਣੀ ਹੈ ਉਮਰ। ਇੱਕਦਮ ਪੰਥ ਕਿੱਥੋਂ ਜਾਗ ਪਿਆ? ਜਹਾਜ਼ ਤੇ ਉਤਰਦੇ ਐ, ਇੱਕ ਮਹੀਨੇ 'ਚ ਡਰਾਮਾ ਹੁੰਦਾ ਹੈ, ਲਿਆਏ ਜਾਂਦੇ ਐ, ਅੰਮ੍ਰਿਤ ਛਕਾਇਆ ਜਾਂਦਾ ਹੈ, ਫਿਰ ਕਹਿੰਦੇ ਐ ਕਿ ਮੈਂ ਕੱਲਾ ਧਰਮ ਦਾ ਪ੍ਰਚਾਰ ਕਰੂੰਗਾ। ਬਹੁਤ ਵਧੀਆ ਗੱਲ, ਜੋ ਵੀ ਧਰਮ ਦਾ ਪ੍ਰਚਾਰ ਕਰਦਾ ਆਪਾਂ ਸਾਰੇ ਉਹਨਾਂ ਦੇ ਸਾਥ ਦੇਣਾ ਚਾਹੀਦਾ ਹੈ। ਨਸ਼ੇ ਛੁਡਾਉਣ ਦਾ ਸਾਥ ਸਾਰਿਆਂ ਨੂੰ ਦੇਣਾ ਚਾਹੀਦਾ ਹੈ। ਕਹਿੰਦੇ ਮੈਂ ਉਹਦੇ ਬਾਅਦ ਮੈਂ ਦੇਸ਼ ਦੀ ਕਨਸਟੀਟਿਊਸ਼ਨ ਨਹੀਂ ਮੰਨਦਾ, ਫਿਰ ਖਾਲਿਸਤਾਨ ਦੀ ਗੱਲ ਆ ਜਾਂਦੀ ਹੈ ਤੇ ਉਹਦੇ ਬਾਅਦ ਇੱਥੋਂ ਲਿਜਾਇਆ ਜਾਂਦਾ ਹੈ ਤੇ ਵਾਪਸ ਐਮਪੀ ਦਾ ਉਮੀਦਵਾਰ ਕਰਕੇ ਬੁਲਾਇਆ ਜਾਂਦਾ ਹੈ। ਮੈਂ ਪੁੱਛਣਾ ਚਾਹੁੰਦਾ, ਪਹਿਲੀ ਗੱਲ ਕਿ ਵਿਰਸਾ ਸਿੰਘ ਵਲਟੋਹਾ ਨੇ ਦੇ ਪਰਿਵਾਰ ਨੇ ਕਿਤੇ ਰੌਲਾ ਪਾਇਆ ਕਿ ਸਾਨੂੰ 7 ਸਾਲ ਹੋ ਗਏ ਜੇਲ੍ਹ 'ਚ, ਐਨਐਸਏ 'ਚ ਉਹ ਹੈ, ਐਨਐਸਏ 'ਚ ਮੇਰਾ ਵੀਰ ਉੱਥੇ ਡਿਬਰੂਗੜ੍ਹ ਹੈ, ਕਿ ਸਾਨੂੰ ਛੱਡੋ, ਸਾਨੂੰ ਛੱਡੋ। ਸਾਹਿਬ ਪ੍ਰਕਾਸ਼ ਸਿੰਘ ਬਾਦਲ 16 ਸਾਲ ਐਨਐਸਏ 'ਚ ਰਹੇ ਆ, 16 ਸਾਲ ਤਾਮਿਲਨਾਡੂ ਦੀ ਜੇਲ੍ਹਾਂ 'ਚ, ਨਾਗਾਲੈਂਡ ਦੀ ਜੇਲ੍ਹਾਂ, ਜਬਲਪੁਰ ਦੀ ਜੇਲ੍ਹਾਂ 'ਚ। ਕਿਤੇ ਤੁਸੀਂ ਮੇਰੇ ਮਾਤਾ ਜੀ ਨੂੰ, ਮੈਨੂੰ ਕਿਤੇ ਧਰਨੇ ਦਿੰਦੇ ਦੇਖਿਆ ਕਿ ਸਾਡੇ ਬਾਪੂ ਨੂੰ ਛੱਡ ਦਿਓ, ਸਾਡੇ ਬਾਪੂ ਨੂੰ ਛੱਡ ਦਿਓ? ਜਿਹੜਾ ਬੰਦਾ ਝੱਲ ਨਹੀਂ ਸਕਦਾ, ਉਹ ਕੌਮ ਦੀ ਅਗਵਾਈ ਕਰੂਗਾ? ਉਹ ਕੀ ਕਹਿ ਰਹੇ ਹੈ ਕਿ ਜੋ ਦੇਸ਼ ਦਾ ਕਾਨੂੰਨ ਹੈ, ਸਾਡੀਆਂ ਸਜ਼ਾ ਪੂਰੀਆਂ ਹੋ ਗਈਆਂ, ਕੱਲੇ ਸਜ਼ਾ ਪੂਰੀਆਂ ਨਹੀਂ, ਦੁੱਗਣੀਆਂ ਹੋ ਗਈਆਂ। ਇਸ ਕਰਕੇ ਹਿਊਮੈਨਿਟੇਰੀਅਨ ਰਾਈਟ ਸਾਡੇ ਹੈ, ਤੁਸੀਂ ਸਾਨੂੰ ਰੱਖ ਨਹੀਂ ਸਕਦੇ। ਜੇ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਹੈ, ਜੇ ਆ ਜਿਹੜਾ ਦੇਖਿਆ ਬਿਸਕਿਟ ਬਾਨੋ ਨਾ ਉਹੀ ਹੈ, ਉਹਦੇ ਕਾਤਲਾਂ ਨੂੰ ਬੀਜੇਪੀ ਛੱਡ ਦਿੰਦੀ ਹੈ, ਰੇਪ ਕੀਤਾ, ਕਤਲ ਕੀਤਾ। ਅਸੀਂ ਤਾਂ ਕੱਲੇ ਕਿਹਾ ਇਹਨਾਂ ਨੂੰ ਉਹਨਾਂ ਦੀ ਸਜ਼ਾ ਪੂਰੀਆਂ ਹੋ ਗਈਆਂ। ਇੱਕ ਸਾਲ ਛੜੇ 6 ਮਹੀਨੇ ਹੋ ਕੇ ਬੰਦਾ ਬੰਦੀ ਸਿੱਖ ਨਹੀਂ ਬਣ ਜਾਂਦਾ।
ਉਧਰ ਅਰਵਿੰਦ ਕੇਜਰੀਵਾਲ ਨੇ ਕੇਂਦਰ ਸਰਕਾਰ ਤੇ ਤਿੱਖਾ ਨਿਸ਼ਾਨਾ ਬੋਲਿਆ ਹੈ। ਬੀਜੇਪੀ ਵਾਲਿਆਂ ਨੇ ਉਹਨਾਂ ਕਿਹਾ ਕਿ ਮੈਨੂੰ ਗ੍ਰਿਫਤਾਰ ਕੀਤਾ, ਘੁਟਾਲੇ ਦਾ ਇਲਜ਼ਾਮ ਲਗਾ ਰਹੇ, ਪਰ ਇੱਕ ਵੀ ਪੈਸਾ ਨਹੀਂ ਮਿਲਿਆ ਹੈ। ਤਾਂ ਪ੍ਰਧਾਨ ਮੰਤਰੀ ਨੇ ਮੈਨੂੰ ਅਨੁਭਵੀ ਚੋਰ ਕਿਹਾ, ਅਰਵਿੰਦ ਕੇਜਰੀਵਾਲ ਨੇ ਕਿਹਾ ਹੈ। ਤਾਂ ਪੀਐਮ ਖੁਦ ਇਹ ਕਹਿ ਰਹੇ ਨੇ ਮੇਰੇ ਤੇ ਪਾਇਆ ਕੇਸ ਫਰਜ਼ੀ ਹੈ, ਉਹਨਾਂ ਨੇ ਮੈਨੂੰ ਜੇਲ੍ਹ ਦੇ ਵਿੱਚ ਭੇਜਿਆ ਔਰ ਸੁਪਰੀਮ ਕੋਰਟ ਨੇ ਮੈਨੂੰ ਪ੍ਰਚਾਰ ਦੀ ਇਜਾਜ਼ਤ ਦੇ ਦਿੱਤੀ। ਤਾਂ ਅਰਵਿੰਦ ਕੇਜਰੀਵਾਲ ਦਾ ਦਾਅਵਾ ਹੈ ਕਿ 13 ਸੀਟਾਂ ਮਿਲੀਆਂ ਤਾਂ ਸਾਡੀ ਤਾਕਤ ਵਧੇਗੀ। ਹੁਣ ਪੰਜਾਬ ਦੇ ਵਿੱਚ ਮੈਰਿਟ ਦੇ ਆਧਾਰ ਤੇ ਨੌਕਰੀਆਂ ਮਿਲ ਰਹੀਆਂ ਨੇ। ਦੱਸਦੀਏ ਕਿ ਅਰਵਿੰਦ ਕੇਜਰੀਵਾਲ ਨੇ ਅੱਜ ਜਲੰਧਰ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਪਵਨ ਕੁਮਾਰ ਟੀਨੂ ਦੇ ਹੱਕ ਦੇ ਵਿੱਚ ਪ੍ਰਚਾਰ ਕੀਤਾ।
गुंडागर्दी, इन्होंने मेरे को गिरफ्तार कर लिया। कहते हैं केजरीवाल भ्रष्टाचारी है। लोग कह रहे हैं जी अगर केजरीवाल भ्रष्टाचारी है तो दुनिया में ईमानदार कोई नहीं है। कहते हैं केजरीवाल ने 100 करोड़ का भ्रष्टाचार करा, 100 करोड़ रिश्वत ली। मैंने उनसे पूछा 100 करोड़ अगर रिश्वत ली वो कहीं तो मिलेगा। 500 जगह रेड मार ली तुम लोगों ने, एक नया पैसा नहीं मिला, हवा में गायब हो गया क्या 100 करोड़? कहीं कोई कैश मिलेगा, कहीं लॉकर, कहीं बैंक में मिलेगा, कहीं ज्वेलरी मिलेगी, कहीं कुछ नहीं मिला। देश के सामने प्रधानमंत्री जी ने कहा कि हमारे पास सबूत इसलिए नहीं है, रिकवरी इसलिए नहीं है क्योंकि केजरीवाल अनुभवी चोर है।
पूरे देश के सामने प्रधानमंत्री कबूल कर रहे हैं कि पूरा मामला फर्जी है, कोई सबूत नहीं है कोई। तो क्यों गिरफ्तार किया? 16 मार्च को इलेक्शन कमीशन ने चुनाव डिक्लेयर किए, 21 मार्च को मेरे को गिरफ्तार कर लिया। वो नहीं चाहते थे कि मैं पूरे देश में घूम घूम के प्रचार करूं, भाषण दूं। उनको डर लग रहा था केजरीवाल पूरे देश में घूम गया, हमारी 10-15 सीट कम कर देगा, इसको अंदर करो। उन्होंने मेरे को अंदर कर दिया। लेकिन भला हो सुप्रीम कोर्ट का, सुप्रीम कोर्ट ने भी कहा जा केजरीवाल जा, खूब प्रचार कर।
ਉਧਰ ਦਾਖਾ ਰੈਲੀ ਦੇ ਵਿੱਚ rahul gandhi ਨੇ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਹੈ ਕਿ ਸਰਕਾਰ ਬਣਨ ਤੇ ਕਿਸਾਨਾਂ ਦੇ ਲਈ ਤਿੰਨ ਕੰਮ ਕਰਾਂਗੇ। ਦੇਸ਼ ਦੇ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਕਿਸਾਨਾਂ ਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਦੇਵਾਂਗੇ ਔਰ ਕਿਸਾਨਾਂ ਦੇ ਨੁਕਸਾਨ ਦਾ 30 ਦਿਨਾਂ ਦੇ ਅੰਦਰ ਮੁਆਵਜ਼ਾ ਦੇਵਾਂਗੇ। ਤਾਂ ਰਾਹੁਲ ਨੇ ਅਗਨੀਵੀਰ ਸਕੀਮ ਤੇ ਬੀਜੇਪੀ ਨੂੰ ਘੇਰਿਆ ਹੈ ਔਰ ਬੀਜੇਪੀ ਨੇ ਦੇਸ਼ ਦੇ ਜਵਾਨਾਂ ਦਾ ਅਪਮਾਨ ਕੀਤਾ, ਉਹਨਾਂ ਨੇ ਇਲਜ਼ਾਮ ਲਗਾਏ ਤਾਂ ਬੀਜੇਪੀ ਨੇ ਜਵਾਨਾਂ ਨੂੰ ਮਜ਼ਦੂਰ ਬਣਾਇਆ। ਦਾਖਾ ਰੈਲੀ ਦੇ ਵਿੱਚ ਦੱਸ ਦਈਏ ਕਿ ਰਾਹੁਲ ਨੇ ਸਿੱਧੂ ਮੂਸੇਵਾਲਾ ਨੂੰ ਸ਼ਰਧਾਂਜਲੀ ਭੇਂਟ ਕੀਤੀ। ਇਸ ਦੌਰਾਨ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਵੀ ਨਾਲ ਮੌਜੂਦ ਰਹੇ। ਰੈਲੀ 'ਚ ਮੰਚ ਤੇ ਮੂਸੇਵਾਲਾ ਦੀ ਵੱਡੀ ਤਸਵੀਰ ਲਗਾਈ ਹੋਈ ਸੀ।
किसानों ने कानूनी एमएसपी मांगी। नरेंद्र मोदी जी भाषण में खुलकर कहते हैं कि कानूनी एमएसपी नहीं दूंगा। आप सही दाम मांगते हो, नरेंद्र मोदी सही दाम नहीं दिलवाते। मार्केट में कोई भी प्रोडक्ट होता है उसका सही दाम मिलता है, उस पे रेट लिखा होता है। मगर जब किसान अपना माल बेचता है, गन्ना बेचता है, आलू बेचता है, धान, उसको कभी भी सही दाम नहीं मिलता। किसानों के लिए हम तीन काम करने जा रहे हैं। जैसे ही इंडिया गठबंधन की सरकार बनेगी, पहला काम, अगर वो अरबपतियों का कर्जा माफ करते हैं, हम punjab के किसानों का, हिंदुस्तान के किसानों का कर्जा माफ करने जा रहे हैं। और भाइयों बहनों, किसानों, हम एक बार नहीं माफ करेंगे। हम सरकार में एक आयोग बनाएंगे, उसका नाम होगा किसान कर्जा माफी आयोग। और जब
ਰੁਖ ਚੰਡੀਗੜ੍ਹ ਦਾ ਕਰਦੇ ਹਾਂ, ਜਿੱਥੇ ਪਹੁੰਚੇ ਕੇਂਦਰੀ ਮੰਤਰੀ ਪਿਊਸ਼ ਗੋਇਲ ਨੇ ਦਾਅਵਾ ਕੀਤਾ ਹੈ ਕਿ ਭਾਜਪਾ ਨੂੰ 400 ਤੋਂ ਜ਼ਿਆਦਾ ਸੀਟਾਂ ਮਿਲਣਗੀਆਂ। ਪੂਰੇ ਦੇਸ਼ ਦੇ ਵਿੱਚ ਪੀਐਮ ਮੋਦੀ ਦੀ ਹਨੇਰੀ ਹੈ। ਪਿਊਸ਼ ਗੋਇਲ ਨੇ ਇਹ ਦਾਅਵਾ ਕੀਤਾ ਹੈ। ਉਹਨਾਂ ਨੇ ਕਿਹਾ ਕਿ 400 ਤੋਂ ਜ਼ਿਆਦਾ ਸੀਟਾਂ ਪੂਰੇ ਦੇਸ਼ ਦੇ ਵਿੱਚ ਬੀਜੇਪੀ ਨੂੰ ਮਿਲਣਗੀਆਂ। ਚੰਡੀਗੜ੍ਹ ਦੇ ਵਿੱਚ ਵੀ ਦੱਸ ਦਈਏ ਕਿ ਪੂਰੀ ਫਸਵੀਂ ਟੱਕਰ ਹੈ। ਇੱਕ ਪਾਸੇ ਸੰਜੇ ਟੰਡਨ ਨੇ ਬੀਜੇਪੀ ਦੇ ਤਾਂ ਦੂਜੇ ਪਾਸੇ ਮਨੀਸ਼ ਤਿਵਾਰੀ।
जो 6 चरण हो चुके हैं चुनाव के, प्रधानमंत्री नरेंद्र मोदी जी की सरकार निश्चित है। 400 से अधिक सीटें एनडीए की झोली में 100% आने वाली है। मेरा भी भ्रमण देश के अन्य अन्य इलाकों में रहा और लगभग सभी जगह जो उत्साह, जो उमंग, जो आशीर्वाद, जो समर्थन माननीय प्रधानमंत्री नरेंद्र मोदी जी के लिए उनके 10 वर्ष के बेदाग केंद्र सरकार में प्रधानमंत्री के कार्यकाल या 50 वर्ष का बेदाग ईमानदार देश सेवा का जीवन, कण कण क्षण क्षण जनता की सेवा में, देश की सेवा में, देशभक्ति से ओतप्रोत आज पूरे देश में और वैसे तो पूरी दुनिया में आज उनकी लोकप्रियता चरम सीमा।
ਅੱਗੇ ਵਧਾਂਗੇ ਤਾਂ ਸਾਬਕਾ ਸੀਐਮ ਚਰਨਜੀਤ ਚੰਨੀ ਨੇ ਬੀਜੇਪੀ ਦੇ punjab ਪ੍ਰਧਾਨ ਸੁਨੀਲ ਜਾਖੜ ਤੇ ਤਿੱਖਾ ਨਿਸ਼ਾਨਾ ਸਾਧਿਆ। ਸੁਨੀਲ ਜਾਖੜ ਗਰੀਬ ਤੇ ਦਲਿਤ ਵਿਰੋਧੀ ਨੇ, ਚੰਨੀ ਦਾ ਇਹ ਕਹਿਣਾ ਹੈ। ਤਾਂ ਸੁਨੀਲ ਜਾਖੜ ਦੇ ਦਿਲ ਦੇ ਵਿੱਚ ਜ਼ਹਿਰ ਹੈ, ਅੰਬੇਡਕਰ ਦੀ ਸੋਚ ਦੇ ਖਿਲਾਫ ਨੇ ਜਾਖੜ। ਚਰਨਜੀਤ ਚੰਨੀ ਨੇ ਕਿਹਾ ਸੁਨੀਲ ਜਾਖੜ ਪਹਿਲਾਂ ਆਪਣੀ ਸੋਚ ਨੂੰ ਠੀਕ ਕਰਨ। ਤਾਂ ਬੀਜੇਪੀ ਨੇ ਜਾਖੜ ਨੂੰ ਪ੍ਰਧਾਨ ਬਣਾ ਕੇ ਖੁਦ ਨੂੰ ਦਲਿਤ ਵਿਰੋਧੀ ਸਾਬਤ ਕਰ ਦਿੱਤਾ, ਚਰਨਜੀਤ ਚੰਨੀ ਦਾ ਇਹ ਕਹਿਣਾ ਹੈ।
ਜੇ ਕੋਈ ਦੁਨੀਆ ਦੇ ਵਿੱਚ ਮੁਤੱਸਬੀ ਲੀਡਰ ਹੈ, ਜੇ ਕੋਈ ਗਰੀਬ ਆਦਮੀਆਂ ਦੇ ਖਿਲਾਫ ਲੀਡਰ ਹੈ, ਜਿਹਦੇ ਮਨਾਂ ਦੇ ਵਿੱਚ ਜ਼ਹਿਰ ਹੈ, ਜੇ ਕਿਸੇ ਦੇ ਵਿੱਚ ਛੋਟੀਆਂ ਜਾਤਾਂ ਵਾਸਤੇ ਔਰ ਗਰੀਬ ਲੋਕਾਂ ਵਾਸਤੇ, ਜੇ ਕਿਸੇ ਦੇ ਵਿੱਚ ਅੰਬੇਦਕਰ ਦੀ ਸੋਚ ਦੇ ਖਿਲਾਫ ਕੋਈ ਖੜਾ ਹੈ, ਜੇ ਕੋਈ ਗਰੀਬ, ਉਹ ਕੋਈ ਦਿਨ ਹੁੰਦੇ ਸੀ ਕਿ ਗਰੀਬ ਲੋਕਾਂ ਨੂੰ ਟੋਭੇ ਤੋਂ ਵੀ, ਤਲਾਅ ਤੋਂ ਵੀ, ਖੂਹ ਤੋਂ ਵੀ ਪਾਣੀ ਨਹੀਂ ਸੀ ਲੈਣ ਦਿੱਤਾ ਜਾਂਦਾ। ਇਹ ਉਸ ਸੋਚ ਦਾ ਬੰਦਾ ਹੈ। ਮੈਂ ਇਸ ਬੰਦੇ ਦੀ ਕਦੇ ਕੋਈ ਜਵਾਬ ਨਹੀਂ ਦਿੰਦਾ। ਮੈਂ ਇਹਨੂੰ ਕਹਿਣਾ ਚਾਹੁੰਦਾ ਕਿ ਆਪਣੀ ਸੋਚ ਨੂੰ ਠੀਕ ਕਰ। ਅੱਜ ਜ਼ਮਾਨਾ ਬਹੁਤ ਅੱਗੇ ਵੱਧ ਗਿਆ, ਸਾਰੇ ਲੋਕਾਂ ਨੇ ਸਮਾਨਤਾ ਦਾ ਆਪਣੇ ਆਪ ਦੇ ਵਿੱਚ ਸਭ ਨੂੰ ਪਿਆਰ ਦੇ ਰਹੇ, ਸਭ ਨੂੰ ਬਰਾਬਰ ਬਿਠਾ ਰਹੇ। ਤੁਸੀਂ ਦਲਿਤ ਵਰਗ ਨੂੰ ਪੈਰ ਦੀ ਜੁੱਤੀ ਦੇ ਉੱਪਰ ਬਿਠਾਉਣ ਯੋਗ ਦੱਸਦੇ ਹੋ। ਤੁਸੀਂ ਕਹਿੰਦੇ ਹੋ ਸਿਰ ਤੇ ਬਿਠਾਉਣ ਵਾਲੇ ਨਹੀਂ, ਪੈਰ ਦੀ ਜੁੱਤੀ ਤੇ ਬਿਠਾਉਣ ਵਾਲੇ। ਅਜਿਹੀ ਮਾਨਸਿਕਤਾ ਵਾਲੇ ਬੰਦੇ ਨੂੰ ਬੀਜੇਪੀ ਨੇ ਪ੍ਰਧਾਨ ਬਣਾ ਕੇ ਇਹ ਸਾਬਤ ਕਰਿਆ ਕਿ ਇਹ ਬੀਜੇਪੀ ਵੀ ਦਲਿਤ ਵਿਰੋਧੀ ਹੈ ਔਰ ਦਲਿਤਾਂ ਦੇ ਖਿਲਾਫ ਹੈ। ਉਹਨਾਂ ਨੇ ਐਸਾ ਬੰਦਾ ਮੂਹਰੇ ਕਰਕੇ ਦਲਿਤ ਔਰ ਪਿਛੜੇ ਸ਼੍ਰੇਣੀ ਦੇ ਲੋਕਾਂ ਦਾ ਅਪਮਾਨ ਕੀਤਾ।